ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚੇ ਹੋਏ ਆ ਸਿੱਧੂ ਮੂਸੇ ਵਾਲੇ ਦੇ ਏਰੀਏ 'ਚ ਪਹੁੰਚੇ ਹੋਏ ਆ। ਮੂਸੇ ਦੇ ਬਿਲਕੁਲ ਨਜ਼ਦੀਕ ਰਹਿ ਜਾਂਦਾ ਪਿੰਡ ਹੈਗਾ ਬਾਈ ਦਾ ਰਾਏਪੁਰ ਮਾਖਾ, ਤਹਿਸੀਲ ਸਰਦੂਲਗੜ੍ਹ ਤੇ ਜ਼ਿਲ੍ਹਾ ਮਾਨਸਾ। ਆ ਇੱਕ ਝੋਟੀ ਫੋਰ ਸੇਲ ਆ ਬਾਈ ਕੋਲੇ, ਗੱਭਣ ਆ, ਕੱਢਦੀ ਆ ਦਿਨ, ਮੇਰਾ ਖਿਆਲ ਆ ਹਫ਼ਤੇ ਦੇ ਆਸੇ-ਪਾਸੇ ਕੱਢ ਜੂਗੀ। ਤੇ ਜਿਹੜਾ ਝੋਟੀ ਦਾ ਰਿਕਾਰਡ ਆ, ਰਿਕਾਰਡ ਦੁੱਧ ਦਾ ਬਹੁਤ ਚੰਗਾ। ਇੱਕ ਖਾਸੀਅਤ ਹੋਰ ਆ ਇਹਦੇ 'ਚ ਵੀ ਇੱਕ ਤਾਂ ਇਹ ਹੈਗੀ ਆ ਘਰੇਲੂ ਸੱਜਣ ਕੋਲੇ ਵਿਕਾਊ, ਤੇ ਦੂਜੀ ਗੱਲ ਇਹ ਆ ਵੀ ਬਾਈ ਕਹਿੰਦਾ ਕੋਈ ਆਪਾਂ ਹਰਿਆਣੇ ਚੋਂ ਨਹੀਂ ਇਹ ਖਰੀਦੀ, ਘਰ ਦੀ ਪੁਰਾਣੀ ਬਰੀਡ ਆ ਜਿਹੜੀ ਉਹ ਤੁਰੀ ਆਉਂਦੀ ਆ। ਕਿਉਂਕਿ ਜਿਵੇਂ ਅਕਸਰ ਮੈਂ ਤੁਹਾਨੂੰ ਦੱਸਦਾ ਵੀ ਹੁੰਦਾ ਵੀ ਜਿਵੇਂ ਮਾਨਸਾ ਏਰੀਆ ਆ ਗਿਆ ਜਾਂ ਰਾਮਪੁਰਾ ਫੂਲ ਆ ਗਿਆ ਜਾਂ ਮੌੜ ਮੰਡੀ ਆ ਗਿਆ, ਇਹ ਜੰਗਲ ਦਾ ਇਲਾਕਾ ਮੰਨਿਆ ਗਿਆ। ਪੁਰਾਣੇ ਟਾਈਮ 'ਚ ਜਿਹੜਾ ਇਸ ਏਰੀਏ ਦੇ ਪਸ਼ੂ ਤੀ ਉਹ ਦੁੱਧ ਕਾਫੀ ਵਧੀਆ ਮਾਤਰਾ 'ਚ ਦੁੱਧ ਪਾਉਂਦੇ ਤੇ ਉਸ ਤੋਂ ਬਾਅਦ ਵਿਗੜਦੀ ਵਿਗੜਦੀ ਹੌਲੀ ਹੌਲੀ ਜੇ ਆਪਾਂ ਗੱਲ ਕਰ ਲਈਏ ਨਸਲ ਵਿਗੜ ਗਈ। ਪਰ ਜਿਹੜੇ ਸੱਜਣਾ ਕੋਲੇ ਪੁਰਾਣਾ ਖਾਣਾ ਉਹਨਾਂ ਕੋਲੇ ਦੁੱਧ ਮੱਝਾਂ ਅੱਜ ਵੀ ਵੀਹ ਦੇ ਆਸੇ-ਪਾਸੇ ਹੀ ਦਿੰਦੀਆਂ। ਇਹ ਮੱਝ ਵੀਹ ਕਿਲੋ ਵਾਲੀ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਆਪਾਂ ਪੁੱਛਾਂਗੇ। ਤੇ ਇਹਦੇ ਤੁਹਾਨੂੰ ਮੈਂ ਦੋ ਬੱਚੇ ਵੀ ਦਿਖਾਊਂਗਾ, ਕੱਟੀ ਦੰਦੀ ਆ। ਤੇ ਆਜੋ ਜੀ, ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦੇ ਇੱਕ ਵਾਰੀ।
ਨਾਮ ਜਗਸੀਰ ਸਿੰਘ ਜੀ।
ਠੀਕ ਹੈ ਗੱਲ।
ਤੇ ਐਡਰੈਸ ਸਾਡਾ ਰਾਏਪੁਰ, ਪਿੰਡ ਰਾਏਪੁਰ ਮਾਖਾ।
ਰਾਏਪੁਰ ਮੂਸੇ ਤੋਂ ਕਿੰਨੀ ਕੁ ਦੂਰ ਆ ਬਾਈ?
ਮੂਸੇ ਦਸ ਕਿਲੋਮੀਟਰ ਹੈ।
ਦਸ ਕਿਲੋਮੀਟਰ ਨੇੜੇ ਹੀ ਰਹਿ ਗਿਆ ਹਨਾ।
ਹਾਂ, ਨੇੜੇ ਹੀ ਰਹਿ ਗਿਆ ਹਾਂ।
ਠੀਕ ਹੈ ਗੱਲ। ਨੰਬਰ ਵੀ ਬੋਲ ਦਿਓ ਵੀਰਾ।
ਨੰਬਰ ਅਠਾਨਵੇਂ ਚਾਰ ਸੌ ਸੋਲਾਂ ਜੀ ਇਕੱਤੀ ਹਜ਼ਾਰ।
ਅਠਾਨਵੇਂ ਚਾਰ ਸੌ ਸੋਲਾਂ ਇਕੱਤੀ ਹਜ਼ਾਰ ਆ ਨੰਬਰ ਵੀ ਸੱਜਣੋਂ ਸੌਖਾ ਤੁਹਾਡੇ ਯਾਦ ਹੀ ਹੋ ਜਾਊਗਾ ਤਕਰੀਬਨ ਤਕਰੀਬਨ।
ਸੋਲਾਂ ਇਕੱਤੀ ਹਜ਼ਾਰ।
ਤੇ ਝੋਟੀ ਬਾਈ ਕਹਿੰਦਾ ਇਹ ਇੱਕੋ ਹੀ ਵੇਚਣੀ ਆ, ਬਾਕੀ ਘਰੀ ਊਂ ਕੈਮਰਾ ਘੁਮਾ ਦੇ, ਪਸ਼ੂ ਬਾਈ ਕੋਲ ਚੰਗੇ ਨੇ ਰੱਖੇ ਹੋਏ। ਇੱਧਰਲੇ ਬੰਨੇ ਦਿਖਾ ਦੇ ਝੋਟੀਆਂ, ਪਸ਼ੂ ਬਾਈ ਕੋਲ ਵਧੀਆ ਕੁਆਲਿਟੀ ਦੇ ਰੱਖੇ ਹੋਏ ਨੇ। ਤੇ ਇਸ ਤੋਂ ਬਾਅਦ ਬਾਈ ਕਹਿੰਦਾ ਕੰਮ ਵਧਾਉਣ ਦੀ ਇੱਛਾ ਵੀ ਆ ਤੇ ਥੋੜਾ ਵਧੀਆ ਲੈਵਲ ਤੇ ਚੰਗੇ ਪਸ਼ੂ ਹੋਰ ਵੀ ਤਿਆਰ ਕਰਨੇ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਜੀ।
ਤੀਜਾ ਸੂਆ ਸੂੰਦੀ ਆ। ਧੋਰ ਖੋਲ ਕੇ ਮਾੜੀ ਜੀ। ਸੂਆ ਸੂੰਦੀ ਆ ਤੀਜਾ। ਤੇ ਦਿਨ ਕਿੰਨੇ ਕੱਢ ਦੂ ਬਾਈ ਇਹ?
ਦਿਨ ਬਾਈ ਇਹ ਕੱਢੂਗੀ ਹਫਤਾ ਹੀ ਕੱਢ ਦੂ ਮੰਨ ਲਓ।
ਇੱਕ ਹਫਤਾ।
ਹਾਂ,
ਆ ਹਫਤੇ ਦੇ ਆਸੇ-ਪਾਸੇ ਦਿਨ ਬਾਈ ਕਹਿੰਦਾ ਕੱਢ ਦੂਗੀ। ਐ ਨੂੰ ਲੈ ਚੱਲੀ ਬਈ ਇੱਧਰਲੇ ਬੰਨੇ ਹਲਾਂ ਵਾਲੇ ਪਾਸੇ। ਤੇ ਦੁੱਧ ਦਾ ਕੀ ਰਿਕਾਰਡ ਆ ਦੂਜੇ ਸੂਏ ਦਾ?
ਸੂਏ ਤਾਂ ਅਠਾਰਾਂ ਲੀਟਰ ਦੁੱਧ ਬਾਈ ਆਪਾਂ ਆਪ ਚੋਇਆ ਨਾ, ਕੱਟੀ ਨੂੰ ਛੱਡ ਕੇ ਪੂਰਾ।
ਠੀਕ ਆ, ਬੱਚੇ ਤੋਂ ਬਿਨਾ।
ਹਾਂ,
ਜੇ ਵਿੱਚ ਹੀ ਬੱਚੇ ਵਾਲਾ ਲਾ ਲਈਏ?
ਵੀਹ ਲਾਓ ਤੁਸੀਂ, ਖੁੱਲਾ ਵੀਹ ਲਾਓ।
ਖੁੱਲਾ ਵੀਹ ਲੀਟਰ ਆ।
ਹਾਂ ਹਾਂ।
ਐ ਨੂੰ ਘੁਮਾ ਲਿਆ ਪੱਕੇ ਫਰਸ਼ ਉੱਤੋਂ ਦੀ। ਇੱਥੋਂ ਦਿਖਾ ਦੀ ਗੈਰੀ ਉਹ ਕੁਆਲਿਟੀ ਬਾਡੀ ਬੂਡੀ ਵਾਲੀ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ ਮੈਂ ਵੀ ਇੱਕ ਰੇਲ ਦੇ ਡੱਬੇ ਜਿੱਡੀ ਝੋਟੀ, ਉਹ ਸਿਸਟਮ ਹੀ ਆ ਇਹ, ਰੇਲ ਦੇ ਡੱਬੇ ਜਿੱਡੀ ਝੋਟੀ ਆ, ਤੁਹਾਨੂੰ ਮੈਂ ਦਿਖਾਈ ਜਾਂਦਾ। ਇਹਦੀ ਖਾਸ ਗੱਲ ਇਹ ਆ, ਆਪਾਂ ਖਰੀਦੀ ਤਾਂ ਨਹੀਂ ਕਿਤੋਂ?
ਨਾ ਬਾਈ, ਆਪਾਂ ਖਰੀਦੀ ਨੇ ਮੁੱਲ ਮੈਂ ਸੀ ਲਈ ਅਜੇ ਤੱਕ।
ਆ ਘੁਮਾ ਦਿਆਂ ਨੂੰ। ਅੱਜ ਤੱਕ ਕਦੇ ਲਈਏ ਨਹੀਂ?
ਲਈ ਨਹੀਂ।
ਬਾਈ ਕਹਿੰਦਾ ਇਹ ਵੀ ਰਿਕਾਰਡ ਚੰਗਾ ਬਾਈ ਦਾ ਵੀ ਅੱਜ ਤੱਕ ਕੋਈ ਪਸ਼ੂ ਆ ਜਿਹੜਾ ਉਹ ਆਪਾਂ ਖਰੀਦਿਆ ਨਹੀਂ, ਘਰ ਦੇ ਪਸ਼ੂਆਂ ਤੋਂ ਇਹ ਘਰ ਦੀ ਬਰੀਡ ਹੀ ਤਿਆਰ ਹੋਈ ਹੋਈ ਆ।
ਹਾਂ, ਘਰ ਦੀ ਤਿਆਰ ਆ ਬਾਈ ਯਾਰ ਆਪਣੇ।
ਠੀਕ ਹੈ ਗੱਲ। ਜਿਵੇਂ ਤੁਹਾਨੂੰ ਮੈਂ ਵੀਡੀਓ ਦੀ ਸ਼ੁਰੂ 'ਚ ਹੀ ਦੱਸਿਆ ਸੀ ਵੀ ਜਿਹੜੇ ਇਹ ਦੋ ਤਿੰਨ ਇਲਾਕੇ ਤੁਹਾਨੂੰ ਮੈਂ ਦੱਸ ਰਿਹਾ, ਘੁਮਾ ਦੇ ਕਿਰਾਂ ਹੋ ਰਿਹਾ ਇਹਨੂੰ, ਵੀ ਦੋ ਤਿੰਨ ਏਰੀਏ ਜਿਹੜੇ ਤੁਹਾਨੂੰ ਮੈਂ ਬੋਲੇ ਸੀ, ਰਾਮਪੁਰਾ ਮੌੜ ਤੇ ਮਾਨਸਾ ਏਰੀਆ, ਵੀ ਇਹ ਏਰੀਏ 'ਚ ਜੰਗਲ ਦਾ ਏਰੀਆ ਮੰਨਿਆ ਗਿਆ, ਜਿਹੜੇ ਪੁਰਾਣੇ ਪਸ਼ੂ ਤੀ ਚੰਗੇ ਦੁੱਧ ਵਾਲੇ ਤੀ। ਇੱਥੇ ਘੁਮਾ ਕੇ ਰੋਕ ਲਈ ਮਾੜੀ ਜੀ, ਐ ਨੂੰ ਰੋਕ ਲਈ।
ਕੱਚੀ ਜ਼ਰੂਰ ਆ, ਹੋਰ ਘਾਟ ਕੋਈ ਨਹੀਂ। ਪੰਜ ਸੱਤ ਦਿਨ ਜਿਹੜੇ ਕੱਢਦੀ ਆ, ਉਹੀ ਉਹੀ ਗੱਲਬਾਤ ਆ ਇਹਦੇ ਚ ਵੀ, ਉੱਦਾਂ ਨਹੀਂ ਕਮੀ ਹੈਗੀ ਕਿਸੇ ਵੀ ਪੱਖ ਤੋਂ। ਚਬਾਈ ਦੀ ਕਿਵੇਂ ਬਾਈ ਇਹ?
ਚਬਾਈ ਬਾਈ ਜਮਾ ਵਾਲਾ ਚੋ ਕੇ ਲਿਆਵੇ, ਕੋਈ ਚੱਕਰ ਨਹੀਂ ਆਪਾਂ ਨੂੰ, ਸਵਾ ਕੇ ਵੇਚ ਦਾਂਗੇ ਆਪਾਂ ਉਹ।
ਠੀਕ ਆ ਗੱਲ।
ਹਾਂ
ਬਾਈ ਕਹਿੰਦਾ ਦੁੱਧ ਤਿਆਰ ਕਰਕੇ ਵੀ ਦੇ ਦਾਂਗੇ, ਪਰ ਦੁੱਧ ਤਿਆਰ ਵਾਲਾ ਰੇਟ ਆ ਜਿਹੜਾ ਉਹ ਉਦਾਂ ਦਾ ਹੋਊਗਾ, ਤੇ ਜਿਹੜਾ ਅੱਜ ਵਾਲਾ ਰੇਟ ਆ, ਅੱਜ ਵਾਲਾ ਰੇਟ ਹੋਊਗਾ ਉਦਾਂ ਦਾ।
ਹਾਂ ਹੁਣ
ਤੇ ਝੋਟੀ ਆ ਗਈ ਸਾਰੀ ਜੈਡ ਬਲੈਕ ਤਕਰੀਬਨ ਤਕਰੀਬਨ। ਤੇ
ਰੰਗ ਰੁੰਗ ਦੇਖੋ ਬਾਈ, ਰੰਗ ਰੁੰਗ ਬਹੁਤ ਸੋਹਣਾ।
ਆ ਰੰਗ ਰੁੰਗ ਵੀ ਐਨ ਆ ਗਿਆ ਗਹਿਰਾ ਜੈਡ ਬਲੈਕ, ਤੇ ਉੱਤੋਂ ਜਿਹੜੀ ਬਾਡੀ ਦੀ ਚੜਾਈ ਆ, ਚੜਾਈ ਵੀ ਝੋਟੀ ਦੀ ਫੁੱਲ ਆ। ਲੈ ਚੱਲ ਬਾਈ। ਤੇ ਹੁਣ ਇਹਦੇ ਤੁਹਾਨੂੰ ਮੈਂ ਬੱਚੇ ਵੀ ਦਿਖਾ ਦੂੰਗਾ ਵੀ ਬੱਚੇ ਕਿੱਦਾਂ ਦੇ ਪਾਉਂਦੀ ਆ, ਜਿਹਨੇ ਕੱਟੀਆਂ ਨੇ ਅੱਗੇ ਦਿੱਤੀਆਂ ਵੀ ਆ। ਤੇ ਜਿੰਨੀ ਕੁ ਪਲਾਈ ਤੁਹਾਨੂੰ ਆਰਡਰ 'ਚ ਨਜ਼ਰ ਆ ਰਹੀ ਆ, ਥਣਾ ਦਾ ਗੈਪ ਆ ਵੀ ਐ ਮੰਨ ਲਓ ਵੀ ਬਹੁਤ ਸੋਹਣਾ ਆਰਡਰ ਬਣਾਊਗੀ, ਸ਼ੂ ਤੱਕ ਦਾ ਆਰਡਰ ਬਣਾਊਗੀ, ਖੁੱਲਾ ਆਰਡਰ ਪੂਰਾ। ਬੰਦ ਬਾਈ। ਤੇ ਉੱਤੋਂ ਗਹਿਰੀ ਇਹਦੀ ਚੜਾਈ ਦਿਖਾ ਦੀ ਉਰੋਂ ਮੈਂ, ਚੜਾਈ ਚੜੂਈ ਕਿੰਨੀ ਰੱਖਦੀ ਆ। ਬਾਡੀ ਵਾਲੀ ਆ ਗਈ, ਪੂਰੇ ਜੋਸ਼ ਵਾਲੀ ਝੋਟੀ ਆ ਗਈ। ਜੇ ਗੱਲ ਕਰ ਲਈਏ ਵੀ ਐ ਆ, ਸਾਂਭ ਸੂਮ ਬਾਈ ਦੀ ਚੰਗੀ ਆ, ਸਾਂਭ ਵਾਲੇ ਪਾਸਿਓਂ ਨਹੀਂ ਘਾਟ ਹੈਗੀ। ਤੇ ਸਿੰਗਾਂ ਦਾ ਡਿਜ਼ਾਈਨ ਵੀ ਇੱਕੋ ਨਾਲ ਦਾ ਹੀ ਆ, ਬਿਲਕੁਲ ਗੋਲ ਆ ਗਿਆ ਸਿੰਘ। ਤੇ ਜਿਹੜੇ ਬੱਚੇ ਦਿਖਾਊਂਗਾ ਇਹਦੇ ਬੱਚੇ, ਠੀਕ ਆ,
ਆਪਾਂ ਤਾਂ ਬਾਈ ਬਣਾਇਆ ਵੀ ਨਹੀਂ ਵਪਾਰੀਆਂ ਵਾਂਗੂ, ਜਾਂ ਕੋਈ ਬੰਦਾ ਬਣਾ ਲਿਆ, ਆਪਾਂ ਤਾਂ ਰੇਤ ਵੀ ਨੀ ਲਾਇਆ ਕਿਤੇ।
ਹਾਂ ਏਦੂ ਵੀ ਬੰਦ ਸਿੰਘ ਬਣਾਉਣਗੇ। ਜਿਵੇਂ ਮੇਰੀ ਗੱਲ ਹੋਈ ਸੀ ਬਾਈ ਨਾਲ, ਮੈਂ ਆਖਿਆ ਜੀ ਮੈਂ ਸਿੰਘ ਇਹਦਾ ਬਣਵਾ ਦੀ ਹਨਾ, ਥੋੜੀ ਜ਼ਿਆਦਾ ਜਚਣ ਲੱਗ ਜਾਣਾ ਪਸ਼ੂ।
ਹਾਂ ਹਾਂ
ਪਰ ਬਾਈ ਕਹਿੰਦਾ ਆਪਾਂ ਨੂੰ ਬਣਵਾਉਣ ਦੀ ਕਹਿੰਦਾ ਲੋੜ ਹੀ ਨਹੀਂ ਯਾਰ, ਝੋਟੀ ਇੰਨੀ ਖੂਬਸੂਰਤ ਆ ਵੀ ਜਦੋਂ ਆਪਣੇ ਭਰਾ ਦੇਖਣਗੇ ਹਨਾ, ਉਦੋਂ ਆਪੇ ਪਤਾ ਲੱਗ ਜੂਗਾ। ਤਕਰੀਬਨ ਜੈਡ ਬਲੈਕ ਹੀ ਆ ਕਰੀ ਬਈ ਕਰੀ ਬਾਈ ਐਨੂੰ ਮਾੜੀ ਜੀ।
ਆ ਇੱਥੇ ਇੱਥੇ ਹੀ ਰਹਿ ਜਾਂਦੇ ਬਾਈ ਇਹ, ਆ ਦੇਖੀ।
ਠੀਕ ਆ ਗੱਲ, ਪਿਓਰ ਮੋਰਾ ਜੀ ਆ ਗਈ, ਜਿਵੇਂ ਆਪਾਂ ਕਹਿੰਦੇ ਨਾ ਨੀਲੀ ਰਾਵੀ ਥੋੜੀ ਲੰਬੀ ਆ ਜਾਂਦੀ ਹੈ ਨਾ, ਇੱਥੋਂ ਦਿਖਾ ਦੀ ਕਰੀ।
ਅਗਲਾ ਆਪਾਂ ਕਹਿੰਦਾ ਬਾਈ ਹਰਿਆਣੇ 'ਚ ਜਾਂਦਾ, ਜੇ ਬੰਦਾ ਚੰਗਾ ਕੰਮ ਕਰਦਾ ਘਰੀ ਤਿਆਰ ਕਰ ਲੈਂਦਾ।
ਠੀਕ ਆ ਗੱਲ, ਆ ਇੱਥੇ ਮਾਨਸਾ ਜੀ ਹਰਿਆਣਾ ਬਣਾਤਾ।
ਹਾਂ
ਠੀਕ ਆ ਗੱਲ। ਤੇ ਦੁੱਧ ਐਤਕੀ ਕਿੰਨਾ ਕੁ ਪਾ ਦੂਗੀ ਫਿਰ ਇਹ?
ਦੁੱਧ ਦੇਵਾਂਗੇ ਬਾਈ ਵੀਹ ਲੀਟਰ।
ਵੀਹ।
ਹਾਂ ਉਹ ਕੋਸ਼ਿਸ਼ ਤਾਂ ਆਪਾਂ ਇਹ ਕਰਾਂਗੇ ਵੀ ਟੱਪ ਜੇ।
ਹਾਂ ਜੇ ਉਹ ਗੱਲ ਮੈਂ ਤੁਹਾਨੂੰ ਦੱਸੀ ਆ। ਠੀਕ ਆ।
ਹਾਂ
ਤੇ ਬਾਕੀ ਹੁਣ ਦਾ ਜਿਹੜਾ ਰੇਟ ਆ ਤੇ ਦੁੱਧ ਤਿਆਰ ਵਾਲਾ,
ਉਹ ਅਲੱਗ ਅਲੱਗ ਹੋਊ ਬਾਈ।
ਠੀਕ ਆ ਗੱਲ।
ਹਾਂ
ਤੇ ਦੁੱਧ ਤਿਆਰ ਕਰਕੇ ਵੀ ਦੇ ਦਾਂਗੇ ਜੇ ਕਿਸੇ ਨੇ ਤਿਆਰ ਕਰਕੇ ਲੈਣਾ।
ਹਾਂ ਰੇਟ ਆਪਾਂ ਕਰਾਂਗੇ ਫੋਨ ਤੇ।
ਠੀਕ ਆ ਗੱਲ।
ਹਾਂ
ਆ ਰੇਟ ਬਾਈ ਕਹਿੰਦਾ ਮੈਂ ਉਦਾਂ ਦਾ ਹੀ ਕਰੂੰਗਾ ਵੀ ਜੇ ਦੁੱਧ ਤਿਆਰ ਕਰਕੇ ਲੈਣਾ ਤਿਆਰ ਕਰਕੇ ਵੀ ਦੇ ਦਾਂਗੇ, ਕਿਉਂਕਿ ਬਾਈ ਨੇ ਘਰੇ ਚੋਈ ਹੋਈ ਆ, ਖਰੀਦੀ ਹੋਈ ਨਹੀਂ ਹੈਗੀ ਮੱਝ ਕਿਤੋਂ।
ਜੇ ਕੋਈ ਨੁਕਸਾ ਬਾਈ ਜਮਾ ਆਪਣੇ ਇੱਥੇ ਛੱਡ ਜੇ ਪੰਜ ਰੁਪਏ ਲਾਵੇ ਵਾਲਾ,
ਚੋਣ ਚਬਾਉਣ ਦੀ ਕਿਵੇਂ ਆ?
ਕੋਈ ਚੱਕਰ ਹੀ ਨਹੀਂ। ਆਲਾ ਚੋ ਬਾਈ ਚਾਰ ਦਿਨ ਚੋ
ਤਰਲਾ ਛਿੱਟਾ ਟੈਟ ਫੈਟ ਨਹੀਂ, ਜੇ ਗੱਭਣ ਭੇਜਣੀ ਆ, ਜੇ ਗੱਭਣ ਹੀ ਲੈਂਦਾ ਕੋਈ
ਕੋਈ ਚੋਲੇ, ਕੋਈ ਚੱਕਰ ਨੀ।
ਬੰਦਾ ਬੁੜੀ, ਗਾਰੰਟੀ ਤੇ ਭੇਜ ਦਾਂਗੇ ਥਣਾ ਦੀ ਓਟ ਤੇ।
ਹਾਂ ਕੋਈ ਜਮਾ ਜਮਾ ਕੋਈ ਜਮਾ ਕੋਈ ਮਰਜ਼ੀ ਚੋਏ ਯਾਰ, ਕੋਈ ਚੱਕਰ ਨਹੀਂ ਬਾਈ।
ਠੀਕ ਆ ਗੱਲ, ਠੀਕ ਆ ਗੱਲ।
ਜਵਾਕ ਬਹਾ ਦੇ ਸੂਪੀ ਉਹ ਦੱਸ।
ਸੀਮਨ ਪਤਾ ਇਹਦੇ ਕਿਹੜਾ ਲੱਗਿਆ ਬਾਈ?
ਸੀਮੈਂਟ ਤਾਂ ਬਾਈ ਸਾਡੇ ਨਾਲ ਅੱਕਾਂ ਵਾਲੀ ਆ, ਬਹੁਤ ਸੋਹਣਾ ਝੋਟਾ, ਉੱਥੋਂ ਲਵਾ ਕੇ ਲਿਆਏ ਆਪਾਂ।
ਠੀਕ ਆ, ਠੀਕ ਆ ਗੱਲ, ਠੀਕ
ਕੋਈ ਐਂ ਜਾਂਦਾ ਨਹੀਂ ਛੱਡ ਕੇ, ਵਾਲਾ ਕਹਿੰਦਾ ਇੱਥੇ ਲਵਾ ਲਓ। ਆਪਾਂ ਕਿਤੇ ਜਿੱਥੇ ਵੀ ਮੈਨੂੰ ਸਾਹਣ ਚੰਗਾ ਮਿਲੇ ਮੈਂ ਉੱਥੇ ਜਾਂਦਾ।
ਠੀਕ ਆ ਗੱਲ, ਚੰਗੇ ਰਿਕਾਰਡ ਵਾਲਾ।
ਹਾਂ
ਤੇ ਹੁਣ ਕਹਿੰਦੀ ਇੱਧਰਲੇ ਬੰਨੇ ਲਿਆ ਕੈਮਰਾ, ਕੱਟੀਆਂ ਦਿਖਾ ਦੇ ਇਹਦੀਆਂ ਦੋਨੇ ਆ, ਦੋਏ ਕੱਟੀਆਂ ਨੇ ਇਹਦੀਆਂ।
ਆ ਦੋ ਕੱਟੀਆਂ।
ਆ ਬਿਊਟੀ 'ਚ ਦੇਖ ਲਓ ਵੀ ਕਿੰਨੀਆਂ ਆਉਂਦੀਆਂ ਨੇ। ਜਿਵੇਂ ਇੱਕ ਨੰਬਰ ਵਾਲੀ ਕੱਟੀ ਆ, ਇਹ ਮੇਰਾ ਖਿਆਲ ਆ ਪਿਛਲੇ ਸੂਏ ਦੀ, ਇਹਦੀ ਉਮਰ ਕਿੰਨੀ ਕੁ ਬਾਈ?
ਇਹ ਪਿਛ ਇਹ ਸਾਲ ਕਦੋਂ ਸਾਲ ਕਦੋਂ ਘੱਟ ਹੀ ਹੋਊ ਬਾਈ ਯਾਰ, ਵਧੀਆ ਨਹੀਂ।
ਠੀਕ ਆ ਗੱਲ, ਵੀ ਸਾਲ ਦੀ ਸਾਲ ਹੀ ਸੂਗੀ।
ਹਾਂ ਹਾਂ ਸਾਲ ਦੇ ਸਾਲ ਬਾਈ ਦਿਨ ਉਧਰ ਰਲ ਜਾਂਦੀ ਹੈ, ਬਾਈ ਪੱਚੀ ਦਿਨਾਂ ਤੋਂ ਉਧਰ ਰਲ ਜਾਂਦੀ ਹੈ।
ਠੀਕ ਆ ਗੱਲ। ਤੇ ਸਿੰਗ ਸੁੰਗ ਦਿਖਾ ਦੇ ਕਰੀ ਬਿਊਟੀ ਵਾਲੇ ਪੱਖ 'ਚ ਵੀ ਇਹਦੇ ਬੱਚਿਆਂ ਦੇ ਸਿੰਗ ਨੇ ਜਿਹੜੇ ਜਮਾਂ ਬੰਦ ਆਉਂਦੇ ਨੇ। ਇੱਕ ਝੋਟੀ ਆ ਨਾਲ ਵਾਲੀ ਆ, ਡਬਲ ਇਹ ਵੀ ਵਾਲੀ ਆ, ਕੱਦ ਫੁੱਲ ਵੱਡਾ ਦਾ। ਇਹਦੀ ਉਮਰ ਕਿੰਨੀ ਕੁ ਹੋ ਗਈ?
ਇਹਦਾ ਬਾਈ ਆਪਾਂ ਇਹ ਦੋ ਸਾਲ ਦੀ ਹੋ ਗਈ, ਇਹਦਾ ਆਪਾਂ ਦੁੱਧ ਲਵਾਈ ਨਹੀਂ ਹਜੇ। ਇਹਦਾ ਇਹਦਾ ਦੋ ਤਿੰਨ ਵਾਰੀ ਲੱਗ ਉਹ ਲੱਗ ਹਟੀ, ਪਰ ਲਵਾਈ ਨਹੀਂ।
ਅੱਛਾ, ਠੀਕ ਹੈ, ਠੀਕ ਹੈ।
ਮੈਂ ਕਿਹਾ ਕੱਦ ਕਰਨ ਇਹਨੂੰ।
ਦੋ ਤਿੰਨ ਵਾਰੀ ਬੋਲ ਹਟੀ, ਕਹਿਣ ਦਾ ਭਾਵ ਆ।
ਹਾਂ, ਬੋਲ ਹਟੀ। ਹਾਂ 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 ਹਾਂ, ਮੌਜ ਨਾ ਕੱਦ ਕਰ।
ਹੁਣ ਨੂੰ ਤਾਂ ਮੇਰਾ ਖਿਆਲ ਹੋਇਆ ਨਹੀਂ ਚਾਰ ਪੰਜ ਮਹੀਨਿਆਂ ਦੀ ਗੱਭਣ। ਠੀਕ ਹੈ ਗੱਲ। ਬੱਚੇ ਤੁਹਾਨੂੰ ਤਾਂ ਦਿਖਾਏ ਨੇ ਨਾਲ, ਉਹ ਤੋਂ ਆਈਡੀਆ ਹੋ ਜਾਂਦਾ ਹੁੰਦਾ ਵੀ ਮੱਝ ਬੱਚੇ ਆ ਜਿਹੜੇ ਬੱਚੇ ਕਿੱਦਾਂ ਦੀ ਪਾਉਂਦੀ ਆ, ਕਿਉਂਕਿ ਨਾਲ ਨਾਲ ਲਾ ਲਓ ਵੀ ਦੁੱਧ ਵਾਲੀ ਵੀ ਆ ਤੇ ਚੰਗੀ ਬਰੀਡ ਵੀ ਪੈਦਾ ਕਰ ਦੂਗੀ ਜਿਹੜੇ ਸੱਜਣ ਕੋਲੇ ਇਹ ਜਾਊਗੀ।
ਚੁੱਪ ਚੁੱਪ। ਇਹਨੇ ਬਾਈ ਜਦੋਂ ਕੱਟ- ਮੰਨ ਲਾ ਕਟਰੂ ਦੇਣਾ ਕੋਈ, ਐਂ ਤਾਂ ਹੈ ਨਹੀਂ ਵੀ ਐਡਾ ਕਿਧਰੂ ਇਹਦਾ ਐਡਾ ਕਰੂਗੀ ਜਦੋਂ ਤਰੂਗੀ, ਐਂ ਨਹੀਂ ਹੈਗਾ ਵੀ ਹਾਂ ਲੰਮੇ ਚੌੜੇ।
ਠੀਕ ਠੀਕ ਆ ਗੱਲ ਹੈ। ਲੰਬੇ ਚੌੜੇ ਬੱਚੇ ਦਿੰਦੀ ਆ, ਚੰਗੇ ਕੱਦ ਕਾਠ ਵਾਲੇ।
ਹਾਂ ਹਾਂ ਹਾਂ, ਆਹ ਦੇਖ ਲਓ ਤੁਸੀਂ ਤੁਹਾਡੇ ਸਾਹਮਣੇ।
ਤੇ ਦੁੱਧ ਕਿੰਨਾ ਕੁ ਲੰਬਾ ਟਾਈਮ ਦਿੰਦੀ ਆ ਬਾਈ?
ਦੁੱਧ ਬਾਈ ਇਹ ਆਪਾਂ ਆਪਾਂ ਉਹ ਨਹੀਂ ਛੱਡਦੇ ਵੀ ਮੰਨ ਲਾ ਵੱਧ ਟਾਈਮ ਛੱਡਦੀ, ਆਪਾਂ ਢਾਈ ਕੁ ਮਹੀਨੇ ਦੁੱਧ ਹਰ ਇੱਕ ਪਸ਼ੂ ਛੱਡਦੇ ਹਾਂ।
ਠੀਕ ਆ ਗੱਲ, ਢਾਈ ਮਹੀਨੇ।
ਢਾਈ ਪਹਿਲਾਂ ਛੱਡਣੀ ਛੱਡਣੀ ਆਪਾਂ। ਹਾਂ, ਸਮਝ ਆਉਂਦਾ।
ਤੇ ਉਹਦੇ ਨਾਲ ਪਸ਼ੂ ਥੋੜਾ ਸਮਝ ਜਾਂਦਾ ਹਨਾ, ਆ ਸਮਝ ਆਉਂਦਾ, ਜਾਨ ਜੂਨ ਪੈ ਜਾਂਦੇ ਪਸ਼ੂ 'ਚ।
ਹਾਂ ਹਾਂ,
ਇੱਕ ਤੁਹਾਨੂੰ ਗੱਲ ਹੋਰ ਦੱਸਦਾ ਨਾ, ਬਾਈ ਹੋਰੀ ਖੰਡਾ ਵਗੈਰਾ ਮੈਂ ਜਿਵੇਂ ਪੁੱਛਿਆ ਬਾਈ ਹੋਰੀ ਉਹ ਚੀਜ਼ਾਂ ਨਹੀਂ ਪਾਉਂਦੇ, ਇਹ ਲੇਟੀ ਪਾਉਂਦੇ ਆ ਮੇਰਾ ਖਿਆਲ ਆ, ਲੇਟੀ ਤੇ ਸਰੋਂ ਹਨਾ।
ਲੇਟੀ ਤੇ ਸਰੋਂ। ਹਾਂ
ਅੱਜ ਜੇ ਕਿਸੇ ਵੱਧ ਖੁਰਾਕ ਵਾਲੇ ਸੱਜਣ ਕੋਲ ਪਹੁੰਚਦੀ ਆ, ਉੱਥੇ ਵੱਧ ਹੀ ਕੱਢੂਗੀ ਦੁੱਧ ਜਾ ਕੇ, ਐ ਮੰਨ ਲਓ ਵੀ ਘੱਟ ਨਹੀਂ ਕੱਢਦੀ ਹੈਗੀ।
ਬੀਬੀ ਜਾਈ ਤੂੰ ਉੱਧਰ ਜਾਈ, ਤੂੰ ਬੋਲੀ।
ਤੇ ਐ ਮੰਨ ਲਾ ਵੀ ਆਹ ਮਸ਼ੀਨ ਵੀ ਦਿਖਾ ਦੇ ਗਰੀ ਇੱਧਰਲੇ ਬੰਨੇ ਓਏ, ਇਹਦੇ 'ਚ ਹੁੰਦਾ ਮਾਲ ਤਿਆਰ ਇਹਨਾਂ ਦਾ।
ਆਪਾਂ ਤਾਂ ਬਾਈ ਘਰੇ ਹੀ ਤਿਆਰ ਕਰਦੇ ਹਾਂ।
ਠੀਕ ਆ ਗੱਲ। ਇਹ ਲੱਗਦਾ ਤਾਂ ਫਰਿੱਜ ਆ ਬਾਈ ਯਾਰ, ਹੈ ਸਿਸਟਮ ਲੱਗਿਆ ਹੋਇਆ ਸਾਰਾ।
ਆਹ ਬਾਈ ਵਿੱਚ ਆਹ ਦੇਖੋ। ਹਾਂ ਹਾਂ, ਸਿਸਟਮ ਕਣਕ ਇੱਥੋਂ ਦੀ, ਸਮਾਨ ਉੱਥੋਂ ਦੀ।
ਕਣਕ ਕਿੱਧਰ ਦੀ ਪੈਂਦੀ ਹੈ ਇਹਦੇ ਫਿਰ? ਸਮਾਨ ਉੱਤੋਂ ਦੀ ਪੈਂਦਾ ਸਾਰਾ।
ਆਹ ਦੂਜੇ ਦਾ ਆਪਾਂ ਲੇਟੀ ਕੱਢਣੀ ਆ ਤੇ ਉਹ ਤਾਂ ਮੈਂ ਲੱਗ ਜਾਂਦਾ ਇੱਕ ਹੋਰ ਇੱਥੇ ਆਹ ਕੱਢ ਕੇ ਪਲੇਟ ਜੀ ਇੱਥੇ ਲੱਗ ਜਾਂਦਾ।
ਠੀਕ ਹੈ, ਠੀਕ ਹੈ ਗੱਲ। ਆ ਵੀ ਦਿਖਾ ਦੇ ਕਰੀ ਓਏ, ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀ ਨੇ ਇਹ। ਇਹ ਕਿੰਨੇ ਕੁ ਰੁਪਈਆਂ ਦੀ ਹੁੰਦੀ ਆ?
ਇਹ ਬਾਈ ਆਪਾਂ ਲਏ ਸੀ ਪੰਜ ਲਏ ਸੀ, ਪੰਦਰਾਂ ਪੰਦਰਾਂ ਹਜ਼ਾਰ ਦੀਆਂ ਲਏ ਸੀ ਆਪਾਂ।
ਠੀਕ ਹੈ ਗੱਲ,
ਇੱਕ ਇਹ ਮੁੰਡਾ ਜਿਹੜਾ ਖੜਾ ਖਾਲਸਾ ਆਪਣੇ ਨਾਲ, ਇਹ ਨਾਲ ਹੀ ਲਏ ਸੀ ਧਰ ਕੇ।
ਠੀਕ ਹੈ, ਠੀਕ ਹੈ ਗੱਲ।
ਹਾਂ,
ਆ ਜਾ ਬਾਈ, ਆ ਜਾ ਜੀ।
ਇਹ ਆਪਣਾ ਮਿੱਤਰ ਹੈ ਵਧੀਆ, ਇਹ ਵੀ ਚੰਗੇ ਪਸ਼ੂ ਸਾਂਭਦਾ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇਹਦੇ 'ਚ ਹੀ ਤਿਆਰ ਕਰਕੇ ਪਾਉਣੇ, ਚੱਕੀ ਤੇ ਨਹੀਂ ਜਾਂਦੇ ਆਪਾਂ।
ਹਾਂ ਹਾਂ ਹਾਂ, ਚੱਕੀ ਤੇ ਜਾਣਾ ਛੱਡਤਾ ਬਾਈ ਆਪਾਂ।
ਠੀਕ ਹੈ ਗੱਲ।
ਹਾਂ,
ਇਹ ਕਿੰਨੇ ਕੁ ਟਾਈਮ 'ਚ ਤੇਰੇ ਫਿਰ ਇਹ ਲੇਟੀ ਬਣਾਉਣੀ ਆ ਗੱਟਾ?
ਜਿਹੜਾ ਇਹ ਢੋਲ ਹੈ ਬੱਤੀ ਮਿੰਟਾਂ 'ਚ ਭਰ ਦਿੰਦੀ ਹੈ ਲੇਟੀ ਦਾ।
ਉਹ ਵੱਡਾ ਢੋਲ ਤੇਲ ਵਾਲਾ।
ਹਾਂ, ਬੱਤੀ ਮਿੰਟਾਂ 'ਚ ਭਰ ਦਿੰਦੀ ਹੈ। ਬੰਦਾ, ਹਾਂ ਬੰਦਾ ਕੋਲੇ ਖੜਨਾ ਚਾਹੀਦਾ ਇਹਦੇ।
ਠੀਕ ਹੈ ਗੱਲ। ਤਾਂ ਨਾਲ ਨਾਲ ਤੁਹਾਨੂੰ ਮਸ਼ੀਨ ਵੀ ਦਿਖਾਤੀ ਆਪਾਂ ਨੇ। ਮਿਲਦੀ ਕਿੱਥੋਂ ਆ ਇਹ?
ਇਹ ਕਾਲੇ ਵਾਲੇ ਤੋਂ ਜੀ, ਕਾਲੇ ਵਾਲੇ ਤੋਂ ਆ ਲਿਖੇ ਹੋਏ ਆ ਪਏ ਦੱਸਣਾ।
ਹੈ ਉਹ ਨੰਬਰ ਲਿਖਿਆ ਹੋਇਆ ਨਾ, ਗਰੀ ਮਾਰੇ ਤੇ ਕੈਮਰਾ ਹੋਏ, ਕਿਸੇ ਸੱਜਣ ਨੇ ਲੈਣੀ ਹੋਈ, ਬਾਈ ਹੋਰਾਂ ਦੀ ਵੀ ਕਰਦੇ ਆ ਐਡ, ਖਰੀਦਣ ਦਾ ਹੁੰਦਾ ਸ਼ੌਕੀਨ ਕੋਈ ਸੱਜਣ ਤਾਂ ਮਸ਼ੀਨ ਵੀ ਲੈ ਜਾਊਗਾ।
ਹਾਂ ਹਾਂ,
ਤੇ ਨੰਬਰ ਬੋਲ ਦੇ ਬਾਈ।
ਅਠਾਨਵੇਂ ਚਾਰ ਸੌ ਸੋਲਾਂ ਜੀ ਇਕੱਤੀ ਹਜ਼ਾਰ ਜੀ,
ਹਾਂਜੀ, ਅਠਾਨਵੇਂ ਚਾਰ ਸੌ ਸੋਲਾਂ ਇਕੱਤੀ ਹਜ਼ਾਰ ਬਾਈ ਦਾ ਨੰਬਰ ਹੈ। ਪਿੰਡ ਆ ਗਿਆ ਰਾਏਪੁਰ ਮਾਖਾ, ਤਹਿਸੀਲ ਆ ਗਈ ਸਰਦੂਲਗੜ੍ਹ ਤੇ ਜ਼ਿਲ੍ਹਾ ਆ ਗਿਆ ਮਾਨਸਾ, ਨੇੜੇ ਆ ਗਿਆ ਪਿੰਡ ਇਹ ਮੂਸੇ ਦੇ।
ਮਾਨਸਾ ਜੀ।
ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲਿਜਾ ਸਕਦਾ। ਧੰਨਵਾਦ ਜੀ।